ਉਸਦੇ।
ਦੁਰਗਾ ਕੋਟ ਜਾ ਕੈ ਮਰਦਨ ਕਰੈ।
ਆ ਜਿਹੜੀ ਦੁਰਗਾ ਦੀ ਦੇਵੀ ਦੀਆਂ ਮਿੱਟੀ ਦੀਆਂ ਮੂਰਤਾਂ ਬਣਾ ਕੇ ਬੰਗਾਲੀ ਪੂਜਦੇ ਐ, ਮਹਾਰਾਜ ਕਹਿੰਦੇ ਇਹਦੀਆਂ ਕਰੋੜਾਂ ਹੀ ਦੁਰਗਾ ਹੈਗੀਆਂ ਉਹਦੇ ਘਰ 'ਚ। ਇਸ ਪ੍ਰਕਾਰ 9 ਕਰੋੜ ਦੁਰਗਾ ਪੁਰਾਣਾਂ ਵਿੱਚ ਲਿਖੀਆਂ ਹੋਈਆਂ, ਪਰ ਮਹਾਰਾਜ ਕਹਿੰਦੇ ਕਰੋੜਾਂ ਹੀ ਇਸ ਪ੍ਰਕਾਰ ਦੀਆਂ ਦੁਰਗਾ ਹਨਗੀਆਂ।
ਜਾ ਕੈ ਮਰਦਨ ਕਰੈ।
ਜਿਹਦੇ ਬਟਨਾਂ ਮਲਣ ਵਾਸਤੇ ਰੱਖੀਆਂ ਹੋਈਆਂ ਸਰਗੁਣ ਸਰੂਪ ਵਿੱਚ, ਅਤੇ ਜਿਹਦੇ ਮਰਦਨ ਚਰਨਾਂ ਨੂੰ ਝੱਸਦੀਆਂ ਰਹਿੰਦੀਆਂ ਹਨਗੀਆਂ, ਅਤੇ ਮਰਦਨ ਕਹੇ ਦੈਂਤਾਂ ਨੂੰ ਮਾਰਦੀਆਂ ਰਹਿੰਦੀਆਂ ਕਿ ਸਾਨੂੰ ਰੱਬ ਵਰ ਲਵੇ, ਇਸ ਇੱਛਾ ਦੀਆਂ ਮਾਰੀਆਂ ਹੋਈਆਂ। ਜਿਵੇਂ ਦੂਲੋ ਦੇਈ ਸੀ ਦਸਵੇਂ ਪਾਤਸ਼ਾਹ ਦੇ ਵਕਤ, ਫਿਰ ਮਾਤਾ ਸਾਹਿਬ ਦੇਵਾਂ ਦਾ ਰੂਪ ਧਾਰ ਕੇ ਆਈ, ਮਹਾਰਾਜ ਖਾਲਸਾ ਦੀ ਝੋਲੀ ਪਾ ਕੇ ਆਪ ਸੱਚੇ ਪਾਤਸ਼ਾਹ ਜੀ ਨੇ ਇਸ ਤੋਂ ਪੁੱਤਰ ਨਹੀਂ ਪੈਦਾ ਕੀਤਾ, ਖਾਲਸਾ ਨੂੰ ਝੋਲੀ ਪਾਇਆ। ਇਸ ਪ੍ਰਕਾਰ ਦੀਆਂ ਦੁਰਗਾ ਜੀ ਦੀਆਂ ਕਰੋੜਾਂ ਹੀ ਜਿਨ੍ਹਾਂ ਦੇ।
ਜਾ ਕੈ ਮਰਦਨ ਕਰੈ।